ਲੜੀਵਾਰ ਇਤਿਹਾਸ ਸਤਿਗੁਰੂ ਪਾਤਸ਼ਾਹ ਜੀ ਦੇ ਅਮਰ ਜੀਵਨ ਦੀ ਅਮਰ ਗਥਾ ਗਾਥਾ ਜੋ ਆਪ ਸਰਵਣ ਕਰਦੇ ਆ ਰਹੇ ਹੋ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਬਖਸ਼ਿਸ਼ਾਂ ਦੇ ਦਾਤੇ, ਸ੍ਰੀ ਪਾਉਂਟਾ ਸਾਹਿਬ ਤੋਂ ਅਨੰਦਪੁਰ ਸਾਹਿਬ ਆਏ। ਬੇਅੰਤ ਰੌਣਕਾਂ ਲੱਗੀਆਂ, ਬੇਅੰਤ ਸੰਗਤਾਂ ਆਈਆਂ। ਪਹਾੜੀ ਰਾਜਿਆਂ ਨੂੰ ਦੁੱਖ ਹੋਇਆ ਤਾਂ ਵਕੀਲ ਆਇਆ। ਵਕੀਲ ਨੇ ਆ ਕੇ ਮਹਾਰਾਜ ਨੂੰ ਬੇਨਤੀ ਕੀਤੀ। ਸਤਿਗੁਰੂ ਦਿਆਲੂ ਹਨ। ਇਹ ਸਾਰਾ ਪ੍ਰਸੰਗ ਕੱਲ੍ਹ ਆਪ ਨੇ ਬੜੇ ਪਿਆਰ ਨਾਲ ਸਰਵਣ ਕੀਤਾ। ਸਤਿਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰੀ ਕਿ ਮਹਾਰਾਜ ਭੁੱਲਾਂ ਬਖਸ਼ ਦਿਓ, ਜੋ ਵੀ ਰਾਜੇ ਭੀਮ ਚੰਦ ਤੋਂ ਹੋਈਆਂ। ਸਤਿਗੁਰੂ ਮਹਾਰਾਜ ਨੇ ਉਹ ਸਾਰੀਆਂ ਭੁੱਲਾਂ ਮਾਫ ਕੀਤੀਆਂ ਤੇ ਮਿਲਣ ਦਾ ਹੁਕਮ ਦੇ ਦਿੱਤਾ ਕਿ ਹਾਂ, ਰਾਜਾ ਸਾਨੂੰ ਮਿਲ ਸਕਦਾ ਹੈ। ਰਾਜਾ ਭੀਮ ਚੰਦ ਆਪਣੇ ਨਾਲ ਕੁਝ ਸੂਰਮੇ, ਵਜ਼ੀਰ, ਮੰਤਰੀ ਲੈ ਕੇ ਮਹਾਰਾਜ ਦੇ ਦਰਬਾਰ ਪਹੁੰਚਦਾ ਹੈ। ਭੇਟਾ ਰੱਖੀ, ਨਮਸਕਾਰ ਕੀਤੀ, ਸਤਿਗੁਰੂ ਮਹਾਰਾਜ ਦੀ ਅਸ਼ੀਰਵਾਦ ਲਈ। ਅਸ਼ੀਰਵਾਦ ਲੈਣ ਉਪਰੰਤ ਸਤਿਗੁਰੂ ਮਹਾਰਾਜ ਦੇ ਨਾਲ ਬਚਨ ਬਿਲਾਸ ਆਰੰਭ ਹੋਏ। ਜਦੋਂ ਇਹਨੇ ਬੇਨਤੀ ਕੀਤੀ ਕਿ ਆਪ ਦਿਆਲੂ ਹੋ, ਕਿਰਪਾਲੂ ਹੋ, ਮੇਰੀਆਂ ਭੁੱਲਾਂ ਮਾਫ ਕਰੋ, ਤਾਂ ਸਤਿਗੁਰੂ ਮਹਾਰਾਜ ਨੇ ਕੁਝ ਬਚਨ ਕੀਤੇ। ਕਹਿਣ ਲੱਗੇ, ਰਾਜਨ, ਇਹ ਗੁਰੂ ਨਾਨਕ ਦਾ ਘਰ ਹੈ। ਅਸੀਂ ਪਹਿਲਾਂ ਹੀ, ਕਿਉਂਕਿ ਗੁਰੂ ਨਾਨਕ ਦੇ ਘਰ ਵਿੱਚ ਜੋ ਵੀ ਆਉਂਦਾ ਹੈ, ਸ਼ਰਧਾ ਕਰਕੇ, ਮਨ ਦੇ ਵਿੱਚ ਪਿਆਰ ਲੈ ਕੇ, ਉਹਨੂੰ ਜਿਹੜਾ ਕੋਈ ਮਨ ਦੇ ਵਿੱਚ ਭਾਵਨਾ ਲੈ ਕੇ ਆਉਂਦਾ, ਉਹਨੂੰ ਦਾਤਾਂ ਬਖਸ਼ਦੇ ਹਾਂ। ਜੇ ਕੋਈ ਗੁਰੂ ਘਰ ਦੇ ਨਾਲ ਬੇਰਸੀ ਰੱਖਣੀ ਚਾਹੁੰਦਾ, ਈਰਖਾ ਕਰਦਾ ਹੈ, ਉਹਦੇ ਲਈ ਵੀ ਗੁਰੂ ਘਰ ਵੱਲੋਂ ਉਸੇ ਤਰ੍ਹਾਂ ਦਾ ਹੀ ਜਵਾਬ ਦਿੱਤਾ ਜਾਂਦਾ ਹੈ। ਖੈਰ, ਰਾਜੇ ਨੇ ਫੇਰ ਵੀ ਮਹਾਰਾਜ ਦੇ ਬਚਨ ਸੁਣੇ। ਬਚਨ ਸੁਣ ਕੇ ਗੁਰੂ ਪਾਤਸ਼ਾਹ ਜੀ ਦੀ ਉਪਮਾ ਕੀਤੀ ਹੈ। ਇੱਥੋਂ ਹੀ ਅਗਲਾ ਇਤਿਹਾਸ ਆਰੰਭ ਹੋ ਰਿਹਾ। ਆਓ, ਮਨ ਇਕਾਗਰ, ਗੁਰੂ ਚਰਨਾਂ ਦਾ ਧਿਆਨ, ਰਸਨਾ ਦੀ ਪਵਿੱਤਰਤਾ ਕਰੀਏ। ਪਿਆਰ ਨਾਲ ਸਰਵਣ ਕਰਨ ਦੇ ਲਈ ਰਸਨਾ ਪਵਿੱਤਰ ਕਰਦੇ ਹੋਏ ਉਚਾਰਨ ਕਰੀਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਵਾਹਿਗੁਰੂ ਜੀਓ, ਰਾਖੀਏ ਸ਼ਰਨ ਤੁਮ ਤਾਰਨ ਤਰਨ ਰੂਪ।
ਬੇਨਤੀ ਕਰਦਾ, ਮਹਾਰਾਜ, ਮੈਨੂੰ ਆਪਣੀ ਸ਼ਰਨ ਰੱਖੋ। ਆਪ ਸੰਸਾਰ ਦੇ ਭਵ ਸਾਗਰ ਤੋਂ ਤਾਰਨ ਲਈ ਜਹਾਜ਼ ਹੋ ਤੇ ਮਲਾਹ ਵੀ ਹੋ। ਆਪ ਜੀ ਦਾ ਨਾਮ ਆਪਣੇ ਨਾਮ ਰੂਪੀ ਜਹਾਜ਼ ਤੇ ਚੜ੍ਹਾ ਕੇ ਤਾਰਨ ਦੀ ਸਮਰੱਥਾ ਰੱਖਦਾ ਹੈ।
ਕਾਰਨ ਕਰਨ ਬੜੇ ਬੀਰ ਜੰਗ ਖੇਤ ਹੋ।
ਜੰਗ ਦੇ ਵਿੱਚ ਮਹਾਨ ਵੱਡੇ ਸੂਰਮੇ ਤੇ ਕਾਰਨਾਂ ਦੇ ਕਰਨ ਦੇ ਲਈ ਸਮਰੱਥ ਹੋ।
ਸੁਨੋ ਅਚਲੇਸ਼ ਦਵੈਸ਼ ਕਾਰਨ ਅਸ਼ੇਸ਼ ਜੋਈ।
ਸਤਿਗੁਰੂ ਮਹਾਰਾਜ ਬਚਨ ਕਰਦੇ ਨੇ, ਅਚਲੇਸ਼ ਹੇ ਰਾਜਨ, ਕਿਉਂਕਿ ਭੀਮ ਚੰਦ ਪਹਾੜੀ ਰਾਜਾ ਸੀ। ਇਸ ਤਰ੍ਹਾਂ ਮਹਾਰਾਜ ਕਹਿੰਦੇ ਨੇ ਕਿ ਤੂੰ ਧਿਆਨ ਦੇ ਨਾਲ ਸੁਣ, ਕਿਉਂਕਿ ਜਿਹੜੀ ਦਵੈਸ਼ ਹੈ, ਈਰਖਾ ਹੈ।
ਪੂਰਬ ਕਰੇ ਹੈ ਤੁਮ ਚਿਤ ਜਾਨ ਲੀਜੀਏ।
ਮਹਾਰਾਜ ਕਹਿਣ ਲੱਗੇ, ਹੇ ਰਾਜਨ, ਤੂੰ ਆਪਣੇ ਮਨ ਦੇ ਵਿੱਚ ਇਹ ਸੋਚ ਲੈ, ਅਸੀਂ ਤਾਂ ਕੋਈ ਵਿਰੋਧਤਾ ਨਹੀਂ ਕੀਤੀ, ਨਾ ਦਵੈਸ਼ ਕੀਤੀ ਹੈ। ਜੇ ਕੀਤੀ ਹੈ, ਤਹੀਂ ਕੀਤੀ ਹੈ, ਤੇਰੇ ਮਨ ਦੇ ਵਿੱਚ ਈਰਖਾ ਆਉਂਦੀ ਰਹੀ ਹੈ ਤੇ ਉਹੀ ਦਵੈਸ਼ ਕਰਦਾ ਰਿਹਾ ਹੈ।
ਨਿਪਟ ਕਪਟ ਧਾਰ ਕੁੰਚਰ ਕੁਲੈ ਬਿਹਿਤ।
ਕਿਉਂਕਿ ਨਿਪਟ ਦਾ ਅਰਥ ਹੁੰਦਾ ਹੈ ਬੇਅੰਤ, ਅਤਿਅੰਤ, ਕਪਟ ਹੁੰਦਾ ਹੈ ਛਲ। ਤੂੰ ਸਾਡੇ ਕੋਲੋਂ ਪ੍ਰਸ਼ਾਦੀ ਹਾਥੀ ਖੋਹਣ ਵਾਸਤੇ ਕਿੰਨੇ ਛਲ ਕੀਤੇ, ਕਿੰਨੇ ਕਪਟ ਕੀਤੇ।
ਬਾਰ ਬਾਰ ਪਠੇ ਨਰ ਨਿਰਾਧਾਰ ਕੀਜੀਏ।
ਇਹ ਨਿਰਣਾ ਕਰਕੇ ਧਾਰ ਲੈ, ਤੂੰ ਆਪ ਹੀ ਕਿੰਨੇ ਬੰਦੇ ਵਾਰ-ਵਾਰ ਮੇਰੇ ਕੋਲ ਭੇਜਦਾ ਰਿਹਾ। ਤੇਰਾ ਮੰਤਰੀ ਆਇਆ, ਤੇਰਾ ਵਜ਼ੀਰ ਆਇਆ, ਫਿਰ ਤੇਰਾ ਸਾਲਾ ਰਾਜਾ ਕੇਸਰੀ ਚੰਦ ਆਇਆ, ਇਸ ਤਰ੍ਹਾਂ ਪੰਮਾ ਪ੍ਰੋਹਤ ਆਇਆ। ਇਹ ਸਾਲੇ ਛਲ ਕਰਕੇ ਭੇਜਦਾ ਰਿਹਾ। ਮਹਾਰਾਜ ਬੜੇ ਠਰਮੇ ਤੇ ਬੜੇ ਪਿਆਰ ਦੇ ਨਾਲ ਰਾਜੇ ਭੀਮ ਚੰਦ ਨੂੰ ਇਹ ਗੱਲਾਂ ਸੁਣਾ ਰਹੇ ਹਨ।
ਸਾਰ ਮੋਰ ਦੇਸ਼ ਗਏ ਤਹਾਂ ਭੀ ਉਪਾਦ ਕਏ।
ਤੁਹਾਡੀ ਈਰਖਾ ਦੇ ਕਾਰਨ ਹੀ ਅਸੀਂ ਫਿਰ ਅਨੰਦਪੁਰ ਸਾਹਿਬ ਛੱਡ ਕੇ, ਕਿ ਈਰਖਾ ਹੀ ਮਿਟ ਜਾਵੇ, ਇਹ ਵਿਰੋਧਤਾ ਖਤਮ ਹੋ ਜਾਵੇ, ਅਸੀਂ ਅਨੰਦਪੁਰ ਛੱਡ ਕੇ ਸਾਰ ਮੋਰ ਰਾਜੇ ਮੇਦਨੀ ਪ੍ਰਕਾਸ਼ ਦੀ ਬੇਨਤੀ ਤੇ ਉਸ ਰਿਆਸਤ ਵਿੱਚ ਚਲੇ ਗਏ। ਉੱਥੇ ਪਾਉਂਟਾ ਸਾਹਿਬ ਨਗਰ ਵਸਾ ਲਿਆ।
ਸਾਰੇ ਘੇਰ ਧਾਰਨ ਕਿਸੈ ਨ ਸੋ ਲਖੀਜੀਏ।
ਤੂੰ ਫੇਰ ਵੀ ਨਹੀਂ ਟਿਕਿਆ। ਫੇਰ ਵੀ ਜਦੋਂ ਆਪਣੇ ਪੁੱਤਰ ਅਜਮੇਰ ਚੰਦ ਨੂੰ ਫਿਰ ਜਿਹੜੀ ਕਸ਼ਮੀਰ ਰਿਆਸਤ ਸੀ, ਰਾਜਾ ਸ੍ਰੀ ਨਗਰੀਆ ਫਤਿਹ ਸ਼ਾਹ ਦੇ ਤੂੰ ਵਿਆਹੁਣ ਵਾਸਤੇ ਗਿਆ।
ਉੱਥੇ ਤੂੰ ਸਾਰੇ ਰਾਜੇ ਇਕੱਠੇ ਕੀਤੇ, ਉੱਥੇ ਵੀ ਤੂੰ ਈਰਖਾ ਕਰਕੇ ਸਾਡੇ ਨਾਲ ਜੰਗ ਕੀਤਾ।
ਤੁਮਰੇ ਗਰਬ ਬੋ ਭਾਨ ਕੋ ਪਇਓ ਉਰ।
ਕਿਉਂਕਿ ਤੇਰੇ ਮਨ ਦੇ ਵਿੱਚ ਇਸ ਗੱਲ ਦਾ ਹੰਕਾਰ ਸੀ ਕਿ ਮੇਰੇ ਕਿੰਨੇ ਰਾਜੇ ਨੇ ਜਿਹੜੇ ਮੇਰੇ ਭਰਾਵਾਂ ਦੇ ਥਾਂ ਭਾਈ ਰਾਜਪੂਤ ਰਾਜੇ ਹਾਂ ਅਸੀਂ, 22 ਧਾਰ ਪਹਾੜੀ ਰਾਜੇ ਹਾਂ, ਉਹਨਾਂ ਦਾ ਤੇਰੇ ਮਨ 'ਚ ਹੰਕਾਰ ਸੀ ਕਿਉਂਕਿ ਤੂੰ ਵੱਡਾ ਹੈ, ਤੇਰੀ ਰਿਆਸਤ ਵੱਡੀ ਹੈ, ਉਹ ਛੋਟੇ ਨੇ, ਇਸ ਕਰਕੇ ਉਹ ਸਾਰੇ ਤੇਰੀ ਮਦਦ ਦੇ ਵਿੱਚ ਤੇਰੇ ਨਾਲ ਤੇਰੇ ਹੁਕਮ 'ਚ ਚੱਲਦੇ ਨੇ। ਇਸ ਗੱਲ ਦਾ ਤੇਰੇ ਮਨ ਵਿੱਚ ਹੰਕਾਰ ਸੀ।
ਹਮਰੇ ਸਹਾਇ ਅਸਕੇਤ ਕੋ ਜਨੀਜੀਏ।
ਤੂੰ ਆਪਣੇ ਭਾਈਆਂ ਦਾ ਹੰਕਾਰ ਕਰਦਾ ਸੀ, ਪਰ ਮੈਂ ਇੱਕ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ, ਮੇਰੇ ਨਿਰੰਕਾਰ ਦਾ ਆਸਰਾ ਰੱਖਦਾ ਸੀ। ਇਹ ਗੱਲ ਮਹਾਰਾਜ ਜ਼ਫਰਨਾਮੇ 'ਚ ਵੀ ਲਿਖਦੇ ਨੇ। ਔਰੰਗਜ਼ੇਬ ਵੱਲੋਂ ਕਿਹਾ ਗਿਆ ਕਿ ਤੁਹਾਡਾ ਸਾਰਾ ਕੁਛ ਅਨੰਦਪੁਰ ਸਾਹਿਬ ਚਲਿਆ ਗਿਆ, ਸਾਹਿਬਜ਼ਾਦੇ ਸ਼ਹੀਦ ਹੋ ਗਏ, ਮਾਤਾ ਪਿਤਾ ਵੀ ਸ਼ਹੀਦ ਹੋ ਗਏ, ਫੌਜਾਂ ਵੀ ਸ਼ਹੀਦ ਹੋ ਗਈਆਂ, ਹੁਣ ਤੇਰੇ ਕੋਲ ਕੋਈ ਆਸਰਾ ਨਹੀਂ ਹੈ। ਕਲਗੀਧਰ ਮਹਾਰਾਜ ਨੇ ਉਦੋਂ ਔਰੰਗਜ਼ੇਬ ਬਾਦਸ਼ਾਹ ਨੂੰ ਵੀ ਆਪਣੇ ਜ਼ਫਰਨਾਮੇ ਦੇ ਵਿੱਚ ਇਸ ਗੱਲ ਦਾ ਜਵਾਬ ਦਿੱਤਾ, ਨਾ ਤਾਜੋ, ਨਾ ਫੌਜੋ, ਨਾ ਸਾਜੋ, ਨਾ ਰਾਜੋ, ਇੱਕ ਅਕਾਲ ਪੁਰਖ ਵਾਹਿਗੁਰੂ ਮੇਰਾ ਮਦਦਗਾਰ ਹੈ, ਮੇਰਾ ਰਾਖਾ ਪਰਮੇਸ਼ਰ ਹੈ। ਤਾਂ ਕੀ ਹੋ ਗਿਆ, ਇਹ ਨਹੀਂ ਮੇਰੇ ਕੋਲ, ਪਰ ਜਿਹੜਾ ਸਭਨਾਂ ਦੀ ਪਾਲਣਾ ਕਰਨ ਵਾਲਾ ਹੈ, ਸਭਨਾਂ ਦਾ ਜਿਹੜਾ ਮਾਲਕ ਹੈ, ਸਭ ਤੋਂ ਜੋ ਵੱਡਾ ਹੈ, ਉਹ ਮੇਰੇ ਨਾਲ ਹੈ। ਇਹ ਬਚਨ ਮਹਾਰਾਜ ਨੇ ਜ਼ਫਰਨਾਮੇ ਦੇ ਵਿੱਚ ਔਰੰਗਜ਼ੇਬ ਨੂੰ ਵੀ ਲਿਖੇ। ਇੱਥੇ ਵੀ ਮਹਾਰਾਜ ਇਹ ਭੀਮ ਚੰਦ ਨੂੰ ਕਹਿ ਰਹੇ ਨੇ, ਤੈਨੂੰ ਭਾਈਆਂ ਦਾ ਮਾਣ ਹੰਕਾਰ ਸੀ, ਮੈਨੂੰ ਮੇਰੇ ਨਿਰੰਕਾਰ ਤੇ ਮਾਣ ਸੀ। ਉਹ ਮੇਰਾ ਨਿਰੰਕਾਰ ਵਾਹਿਗੁਰੂ ਪਰਮੇਸ਼ਰ ਮੇਰੇ ਨਾਲ ਸੀ।
ਪਾਈ ਜੰਗ ਜੀਤਬੇ ਕੀ ਲక్ష్ਮੀ ਪਰਾਜੈ ਰਿਪ।
ਤੁਸੀਂ ਸਾਰੇ ਮੇਰੇ ਵੈਰੀ ਬਣ ਕੇ ਆਏ, ਤੁਹਾਡੀ ਪਰਾਜੈ ਹਾਰ ਹੋਈ, ਵਿਜੇ ਰੂਪ ਲక్ష్ਮੀ ਮੇਰੇ ਹੱਥ ਆਈ, ਮੇਰੀ ਜਿੱਤ ਹੋਈ।
ਇਸ ਸਮੇਂ ਅਨੰਦਪੁਰ ਆਪਣੋ ਵਿਚਾਰ ਕਰ।
ਫਿਰ ਉੱਥੇ ਹੀ ਰੌਲਾ ਦੇ ਕੇ ਅਸੀਂ ਪਾਉਂਟਾ ਸਾਹਿਬ ਹੀ ਛੱਡ ਕੇ ਵਿਚਾਰ ਕੇ ਫਿਰ ਅਸੀਂ ਅਨੰਦਪੁਰ ਸਾਹਿਬ ਆ ਗਏ।
ਆਨ ਕੈ ਸੰਭਾਲ ਕਰ ਲੋਕਣ ਹਕਾਰ ਕਰ।
ਆ ਕੇ ਫੇਰ ਅਨੰਦਪੁਰ ਸਾਹਿਬ ਸੰਭਾਲਿਆ, ਫੇਰ ਸੰਗਤਾਂ ਨੂੰ ਇੱਥੇ ਸੱਦਿਆ ਹੈ।
ਬਾਸ ਕੋ ਉਦਾਰ ਕਰ ਮੋਦ ਨਰ ਨਾਰ ਕਰ।
ਇੱਥੇ ਫੇਰ ਵਾਸਾ ਕੀਤਾ, ਬਹੁਤ ਲੋਕ ਲਿਆ ਕੇ ਵਸਾਏ। ਹੁਣ ਬੇਅੰਤ ਸੰਗਤਾਂ ਹੋ ਗਈਆਂ ਹਨ, ਬੇਅੰਤ ਲੋਕ ਵਸਣ ਲੱਗੇ ਨੇ, ਵਪਾਰ ਹੋਣ ਲੱਗ ਗਿਆ ਹੈ।
ਸੁਭਟ ਸਿਧਾਰੈ ਕਿਤ ਕਾਸ ਕੋ ਨਿਹਾਰੈ ਲਿਤ।
ਬੇਅੰਤ ਸਾਡੇ ਕੋਲ ਸੂਰਮੇ ਹੋ ਗਏ, ਜਿਹੜੇ ਸਾਡੇ ਸੂਰਮੇ ਨੇ ਬਾਹਰ ਜੇ ਜਾਂਦੇ ਨੇ, ਕੀ ਲੈਣ ਜਾਂਦੇ ਨੇ? ਘਾਹ ਲੈਣ ਜਾਂਦੇ ਹਨ।
ਘੋੜਿਆਂ ਵਾਸਤੇ ਘਾਹ ਲੈਣ ਵਾਸਤੇ ਜਦੋਂ ਜਾਂਦੇ ਨੇ, ਜਾਂਦੇ ਵੀ ਉੱਥੇ ਨੇ ਜਿੱਥੇ ਪਤਾ ਲੱਗਦਾ ਵੀ ਕਿ ਉੱਥੋਂ ਘਾਹ ਮਿਲ ਜਾਣਾ ਹੈ।
ਅਪਰ ਬਿਗਾੜ ਕੋ ਕਰਤ ਨ ਪਧਾਰ ਕਰ।
ਹੋਰ ਕਿਸੇ ਤਰ੍ਹਾਂ ਦਾ ਵਿਗਾੜ ਨਹੀਂ ਪਾਉਂਦੇ, ਜਿੱਥੇ ਵੀ ਜਾਂਦੇ ਹਨ ਫਸਲਾਂ ਨਹੀਂ ਉਜਾੜਦੇ, ਕਿਸੇ ਨੂੰ ਮਾਰਦੇ ਕੁੱਟਦੇ ਨਹੀਂ ਹਨ। ਸਿਰਫ ਘੋੜਿਆਂ ਵਾਸਤੇ ਘਾਹ ਪੱਠਾ ਲੈਣ ਜਾਂਦੇ ਹਨ, ਉਹ ਵੀ ਅਸੀਂ ਮੁੱਲ ਖਰੀਦਦੇ ਹਾਂ। ਜੇ ਮੁੱਲ ਨਾ ਦੇਵੇ, ਲੜੇ ਅਗਲਾ, ਫੇਰ ਲੜਿਆਂ ਦੇ ਨਾਲ ਤਾਂ ਲੜਿਆ ਹੀ ਜਾਂਦਾ ਹੁੰਦਾ ਹੈ। ਇਉਂ ਮਹਾਰਾਜ ਬਚਨ ਕਰਦੇ ਹਨ।
ਗੁਰੂ ਘਰ ਸਾਥ ਅਬ ਮਿਲੇ ਜੋੜ ਹਾਥ ਤੁਮ।
ਮਹਾਰਾਜ ਕਹਿਣ ਲੱਗੇ, ਹੇ ਭੀਮ ਚੰਦ, ਹੁਣ ਤੂੰ ਗੁਰੂ ਘਰ ਦੇ ਨਾਲ ਹੱਥ ਜੋੜ ਕੇ ਮਿਲਿਆ ਹੈ, ਪਹੁੰਚਿਆ ਹੈ।
ਜਾਤੇ ਹਮ ਛਿਮਾ ਧਾਰ ਬਰਜੈ ਉਚਾਰ ਕਰ।
ਇਸ ਕਰਕੇ ਹੁਣ ਖਿਮਾ ਕਰਦੇ ਹਾਂ, ਆਪਣੇ ਸਿੰਘਾਂ ਨੂੰ ਵੀ ਅਸੀਂ ਸਿੱਖਾਂ ਨੂੰ ਵਰਜ ਦਿਆਂਗੇ।
ਸੁਨ ਭੀਮ ਚੰਦ ਹਿਰਦੈ ਅਧਿਕ ਆਨੰਦ ਕਰ।
ਭੀਮ ਚੰਦ ਰਾਜਾ ਮਹਾਰਾਜ ਦੇ ਬਚਨ ਸੁਣ ਕਰਕੇ ਬਹੁਤ ਆਨੰਦ ਖੁਸ਼ ਹੋ ਗਿਆ ਕਿ ਸਤਿਗੁਰਾਂ ਨੇ ਗੱਲਾਂ ਸੱਚੀਆਂ ਕਹੀਆਂ ਹਨ ਤੇ ਆਉਂਦੇ ਸਮੇਂ ਲਈ ਵੀ ਮੈਨੂੰ ਕਹਿ ਦਿੱਤਾ ਹੈ।
ਬੋਲਿਓ ਹੱਥ ਬੰਦ ਤੁਮ ਗੁਣ ਕੇ ਨਕੇਤ ਹੋ।
ਹੱਥ ਜੋੜ ਲਏ, ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰਦਾ ਹੈ ਕਿ ਮਹਾਰਾਜ, ਆਪ ਤਾਂ ਗੁਣਾਂ ਦੇ ਘਰ ਹੋ, ਸਾਰੇ ਗੁਣ ਆਪ ਜੀ ਦੇ ਵਿੱਚ ਹਨ।
ਸਰਨ ਪਰਤ ਹੇਰ ਰਛਿਆ ਕੋ ਕਰਤ ਫੇਰ।
ਮਹਾਰਾਜ, ਮੈਂ ਦੇਖ ਲਿਆ ਕਿ ਜੋ ਆਪ ਜੀ ਦੀ ਸ਼ਰਨ ਪੈ ਜਾਂਦਾ ਹੈ, ਜਦੋਂ ਤੱਕਦੇ ਹੋ ਕਿ ਇਹ ਸਾਡੀ ਸ਼ਰਨ ਪੈ ਗਿਆ ਹੈ, ਉਹਨੂੰ ਸ਼ਰਨ ਪਿਆਂ ਦੇ ਕੇ ਫਿਰ ਰੱਖਿਆ ਕਰਦੇ ਹੋ।
ਆਪ ਸੁਖ ਸੰਗ ਬਸੋ ਸਭ ਸੁਖ ਦੇਤ ਹੋ।
ਇਸ ਤਰ੍ਹਾਂ ਆਪਣੀ ਰਹਿਮਤ ਕਰਦੇ ਹੋ, ਫਿਰ ਬਚਨ ਕਰਕੇ ਕਿ ਸੁਖ ਸੰਗ ਵਸੋ, ਵੀ ਇਹ ਸਾਰੇ ਸੁੱਖ ਦਿੰਦੇ ਹੋ ਆਪਣੀ ਸ਼ਰਨ ਪਏ ਨੂੰ, ਤੇ ਸੁੱਖਾਂ ਦੇ ਸਹਿਤ ਵਸਾਉਂਦੇ ਹੋ।
ਕਹਿਲੂਰ ਦੇਸ਼ ਜੋ ਵਿਸ਼ੇਸ਼ ਹੈ ਅਸ਼ੇਸ਼ ਲਖੋ।
ਆਖਣ ਲੱਗਿਆ, ਮਹਾਰਾਜ, ਜਿਹੜੀ ਮੇਰੀ ਇਹ ਰਿਆਸਤ ਹੈ, ਕਹਿਲੂਰ ਰਿਆਸਤ, ਇਹ ਜਿੰਨੀ ਅਸ਼ੇਸ਼ ਹੁੰਦਾ, ਬਾਕੀ ਸਾਰੀ ਜਿੰਨੀ ਵੀ ਜਿੰਨੀ ਵੀ ਹੈ, ਇਹ ਜਾਣ ਲਓ।
ਆਪਣੋ ਪਛਾਨ ਕੈ ਹਮੇਸ਼ ਸੁਧ ਲੇਤ ਹੋ।
ਮਹਾਰਾਜ, ਇਹ ਕਹਿਲੂਰ ਰਿਆਸਤ ਹੀ ਆਪ ਦੀ ਹੈ, ਆਪ ਨੇ ਹੀ ਹੁਣ ਇਸ ਦੀ ਖਬਰ ਰੱਖਣੀ ਹੈ। ਭਾਵ ਇਹਨੂੰ ਹੀ, ਇਹਦੀ ਸਾਰੀ ਰਿਆਸਤ ਦੀ ਪਾਲਣਾ ਤੁਸੀਂ ਹੀ ਕਰਨੀ ਹੈ। ਖਬਰ ਰੱਖਣ ਦਾ ਭਾਵ ਦੋ ਤਰ੍ਹਾਂ ਦੇ ਹੋਇਆ ਕਰਦੇ ਨੇ। ਇੱਕ ਤਾਂ ਖਬਰ ਉਹਨਾਂ ਦੀ ਰੱਖੀ ਜਾਂਦੀ ਹੁੰਦੀ ਹੈ ਜਿਨ੍ਹਾਂ ਨਾਲ ਦੁਸ਼ਮਣੀ ਹੋਵੇ ਵੀ ਉਹ ਕਰਦੇ ਕੀ ਨੇ। ਇੱਕ ਖਬਰ ਮਿੱਤਰਾਂ ਦੀ ਰੱਖੀ ਜਾਂਦੀ ਹੁੰਦੀ ਹੈ, ਪਰਜਾ ਦੀ ਰੱਖੀ ਜਾਂਦੀ ਹੈ ਕਿ ਪਰਜਾ ਨੂੰ ਸਾਰੇ ਸੁੱਖ ਦਿੱਤੇ ਜਾਣ, ਕਿਸੇ ਨੂੰ ਕੋਈ ਤਕਲੀਫ ਨਾ ਆਵੇ, ਕੋਈ ਦੁਖੀ ਤਾਂ ਨਹੀਂ ਹੈ। ਇਉਂ ਇਹ ਰਾਜੇ ਨੇ ਬੇਨਤੀ ਕੀਤੀ ਹੈ ਕਿ ਮਹਾਰਾਜ, ਦੁੱਖ ਨਾ ਆਵੇ, ਇਸ ਤਰ੍ਹਾਂ ਸਾਰੀ ਪਰਜਾ ਨੂੰ, ਇਹ ਕਹਿਲੂਰ ਦੀ ਰਿਆਸਤ ਨੂੰ ਸੁੱਖ ਦਿਓ।
ਅੰਤਰੋ ਨ ਕਰੈ ਹਮ ਸਦਾ ਅਨੁਸਰੈ ਹੋਏ।
ਬੇਨਤੀ ਕੀਤੀ ਮਹਾਰਾਜ ਕਹਿੰਦੇ ਹੁਣ, ਕਹਿੰਦਾ ਵੀ ਹੁਣ ਨਹੀਂ ਮੈਂ ਮਨ ਕਰਕੇ ਭੇਜਦਾ ਅੰਤਰਾ, ਵੀ ਹੁਣ ਈਰਖਾ ਨਹੀਂ ਕਰਾਂਗਾ, ਹੁਣ ਭੇਦ ਨਹੀਂ ਰੱਖਾਂਗਾ, ਹੁਣ ਮੈਂ ਆਪ ਜੀ ਦੇ ਅਨੁਸਾਰੀ ਹੋ ਕੇ ਹੀ ਰਹਾਂਗਾ।
ਸੇਵਾ ਕੋ ਸਨੇਹ ਧਰੈ ਕਉ ਨ ਪੂਨ ਭੇਦ ਹੋ।
ਮਹਾਰਾਜ ਨੂੰ ਬੇਨਤੀਆਂ ਕਰਦਾ ਰਾਜਾ ਕਿ ਮੈਂ ਹੁਣ ਆਪ ਜੀ ਦੀ ਸੇਵਾ ਦੇ ਵਿੱਚ ਪ੍ਰੇਮ ਰੱਖਾਂਗਾ, ਭੇਦ ਭਾਵ ਕੇ ਭੇਦ ਭਾਵ ਨਹੀਂ ਕਰਾਂਗਾ।
ਸੁਨ ਮੁਸਕਾਨੇ ਪ੍ਰਭ ਬੋਰੋ ਬਖਾਨੇ ਬੈਣ।
ਸਤਿਗੁਰੂ ਮਹਾਰਾਜ ਭੀਮ ਚੰਦ ਰਾਜੇ ਦੀਆਂ ਬੇਨਤੀਆਂ ਸੁਣ ਕਰਕੇ ਮੁਸਕਰਾ ਪੈਂਦੇ ਹਨ, ਮੁਸਕਰਾ ਕੇ ਆਨੰਦ ਹੋ ਕੇ ਬਚਨ ਕਰਦੇ ਨੇ।
ਪੂਰਬ ਖੁਟਾਈ ਕੈ ਨਿਕਾਈ ਤੁਮ ਠਾਨਤੇ।
ਮਹਾਰਾਜ ਨੇ ਫਿਰ ਵੀ ਦੇਖੋ ਉਹੀ ਗੱਲ ਕਹੀ, ਕਹਿਣ ਲੱਗੇ ਭੀਮ ਚੰਦ ਠੀਕ ਹੈ, ਜੇ ਤੂੰ ਇਸ ਪਿਆਰ ਦੇ ਵਿੱਚ ਆਉਣਾ ਅਸੀਂ ਸਦਾ ਹੀ ਤੇਰੇ ਨਾਲ ਹਾਂ, ਪਰ ਪਹਿਲਾਂ ਵੀ ਜਿਵੇਂ ਤੁਸੀਂ ਜੇ ਮਨ ਸਾਡੇ ਨਾਲ ਖੁਟਿਆਈ ਕੀਤੀ, ਖੁਟਿਆਈ ਕਰਨ ਦਾ ਫਲ ਖੋਟਾ ਹੀ ਹੋਇਆ ਕਰਦਾ। ਨਕਾਈ ਜੇ ਤੁਸੀਂ ਸਾਡੇ ਨਾਲ ਚੰਗਿਆਈ ਕਰਦੇ ਤਾਂ ਅਸੀਂ ਚੰਗਿਆਈ ਕੀਤੀ ਹੈ।
ਰਸ ਕੈ ਬਿਰਸ ਕਰੋ ਖੇਦ ਕੇ ਹਰਸ਼ ਧਰੋ।
ਕਿਉਂ ਗੁਰੂ ਨਾਨਕ ਦਾ ਘਰ ਹੈ, ਜੇ ਤੁਸੀਂ ਰਸ ਰੱਖੋਗੇ ਤਾਂ ਅਸੀਂ ਵੀ ਰਸ ਰੱਖਾਂਗੇ, ਜੇ ਤੁਸੀਂ ਬੇਰਸੀ ਕਰੋਗੇ ਤਾਂ ਬੇਰਸੀ ਹੋ ਜਾਣੀ ਹੈ, ਜੇ ਤੁਸੀਂ ਸਾਨੂੰ ਦੁੱਖ ਦੇਵੋਗੇ ਤਾਂ ਤੁਹਾਨੂੰ ਵੀ ਦੁੱਖ ਮਿਲਣਾ ਹੈ, ਜੇ ਸੁੱਖ ਦੇਵੋਗੇ ਭਾਵ ਸਾਡੇ ਨਾਲ ਸ਼ਾਂਤੀ ਵਾਰਤਾਲਾਪ ਰੱਖੋਗੇ ਤਾਂ ਅਸੀਂ ਸਾਰੇ ਸੁੱਖ ਦੇਵਾਂਗੇ।
ਆਨ ਕੈ ਸਮੀਪ ਰਹੋ ਤਥਾ ਹਮ ਮਾਨਤੇ।
ਮਹਾਰਾਜ ਕਹਿਣਗੇ ਸਾਡੇ ਕੋਲ ਆ ਕੇ ਜਦੋਂ ਮਰਜ਼ੀ ਰਹੋ, ਅਸੀਂ ਤੁਹਾਡੀ ਮੰਨਦੇ ਰਹੇ ਹਾਂ, ਕਿਉਂਕਿ ਸਮੀਪੀ ਇਹ ਸੀ, ਕਹਿਲੂਰ ਰਿਆਸਤ ਦੇ ਵਿੱਚ ਹੀ ਅਨੰਦਪੁਰ ਸਾਹਿਬ ਵਸਾਇਆ ਸੀ ਮਹਾਰਾਜ ਨੇ। ਵੀ ਅਸੀਂ ਪਹਿਲਾਂ ਵੀ ਤੁਹਾਡੀਆਂ ਬਹੁਤ ਗੱਲਾਂ ਸੁਣ ਕੇ ਮੰਨਦੇ ਰਹੇ ਹਾਂ, ਹੁਣ ਵੀ ਅਸੀਂ ਸੁਣ ਰਹੇ ਹਾਂ, ਪਰ ਇਹ ਤਾਂ ਤੁਹਾਡੇ ਮਨ ਦੀ ਖੁਟਿਆਈ ਕੀਤੀ, ਖੁਟਿਆਈ ਮਿਲੀ ਹੈ, ਮਿਲਾਪ ਰੱਖਿਆ ਤਾਂ ਮਿਲਾਪ ਮਿਲਿਆ ਹੈ। ਸਾਡੇ ਵੱਲੋਂ ਦੋ ਹੀ ਦਰਵਾਜ਼ੇ ਖੁੱਲ੍ਹੇ ਨੇ, ਚੰਗੇ ਜਾਂ ਮਾੜੇ। ਸੋ ਇਸ ਤਰ੍ਹਾਂ ਮਹਾਰਾਜ ਨੇ ਬੜੇ ਪਿਆਰ ਭਰੇ ਬਚਨ ਕਹੇ ਤੇ ਰਾਜੇ ਭੀਮ ਚੰਦ ਨੂੰ ਸਮਝਾਇਆ ਵੀ ਸੱਚੀਆਂ ਗੱਲਾਂ ਕਹਿ ਕੇ। ਹੈ ਵੀ ਸੱਚ ਹੈ, ਗੁਰੂ ਨਾਨਕ ਦੇ ਘਰ ਦੇ ਵਿੱਚ ਤਾਂ ਸੱਚ ਹੀ ਸੱਚ ਨਿਬੜਦਾ ਹੈ, ਇੱਥੇ ਕੋਈ ਝੂਠ ਦੀ ਖੇਡ ਨਹੀਂ ਹੈ। ਹੁਣ ਅੱਜ ਸਿੱਖਾਂ ਦੇ ਸਾਡੇ ਤਾਂ ਹੀ ਛਿੱਤਰ ਪੈਂਦੇ ਨੇ, ਤਾਂ ਹੀ ਅਸੀਂ ਦੁਖੀ ਹਾਂ, ਕਿਉਂਕਿ ਸਾਡੇ ਮਨਾਂ 'ਚ ਝੂਠ ਆ ਗਿਆ। ਸਾਰੇ ਪਾਸੇ ਅਸੀਂ ਝੂਠ ਬੋਲਣ 'ਤੇ ਜ਼ੋਰ ਲਾ ਰੱਖਿਆ, ਖੁਟਿਆਈ, ਈਰਖਾ, ਦਵੈਸ਼, ਨਿੰਦਿਆ, ਚੁਗਲੀ, ਇਹੀ ਚੀਜ਼ਾਂ ਸਾਡੇ ਪੱਲੇ ਰਹਿ ਗਈਆਂ ਨੇ। ਕੋਈ ਕੋਈ ਰੱਬ ਦਾ ਪਿਆਰਾ ਹੈ ਜਿਹੜਾ ਗੁਰੂ ਦੇ ਚਰਨਾਂ 'ਚ ਜੁੜਿਆ, ਇਹਨਾਂ ਗੱਲਾਂ ਤੋਂ ਮੁਕਤ ਹੈ, ਰਹਿਤ ਹੈ। ਉਹ ਆਪਣੇ ਜੀਵਨ ਦਾ ਆਨੰਦ ਗੁਰੂ ਨਾਨਕ ਦੇ ਚਰਨਾਂ 'ਚੋਂ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚੋਂ ਪ੍ਰਾਪਤ ਕਰਦਾ ਹੈ।
ਨਹੀਂ ਤਾਂ ਆਪਾਂ ਦੇਖਦੇ ਹੀ ਆ ਵੀ ਸਾਰੇ ਪਾਸੇ ਸਾਡੇ ਰੌਲਾ ਪਿਆ ਰਿਹਾ, ਜਿੰਨੀਆਂ ਵੀ ਜਥੇਬੰਦੀਆਂ ਨੇ, ਗੁਰੂ ਘਰਾਂ 'ਚ ਵੀ ਇਹੀ ਕੁਛ ਹੋ ਰਿਹਾ ਹੈ, ਕਿਤੇ ਵੀ ਹੈ, ਜਿੱਥੇ ਚਾਰ ਸਿੱਖ ਬੈਠੇ ਨੇ, ਉਹ ਖੜ੍ਹੇ ਹੁੰਦੇ ਨੇ ਜਾਂ ਇਕੱਠੇ ਹੁੰਦੇ ਨੇ, ਉੱਥੇ ਡੰਡਾ ਸੋਟਾ ਖੜਕਾ ਲੈਂਦੇ ਨੇ। ਕਿਉਂ ਖੜਕਦਾ? ਕਿਉਂਕਿ ਸਾਡੇ ਮਨਾਂ 'ਚ ਪਿਆਰ ਨਹੀਂ ਰਿਹਾ, ਗੁਰੂ ਦਾ ਸਤਿਕਾਰ ਨਹੀਂ, ਗੁਰੂ ਦੇ ਹੁਕਮ ਨੂੰ ਅਸੀਂ ਮੰਨ ਨਹੀਂ ਰਹੇ ਹਾਂ, ਗੁਰੂ ਦੀ ਆਗਿਆ ਦਾ ਪਾਲਣ ਨਹੀਂ ਕਰ ਰਹੇ, ਗੁਰਬਾਣੀ ਦੇ ਸਿਧਾਂਤਾਂ ਨੂੰ ਅਸੀਂ ਹਿਰਦੇ 'ਚ ਨਹੀਂ ਵਸਾਇਆ। ਸਿਰਫ ਮਾਇਆਵਾਦੀ ਹੋ ਗਏ ਹਾਂ, ਦੁਨਿਆਵੀ ਹੋ ਗਏ ਹਾਂ। ਦੁਨਿਆਵੀ ਲੋੜਾਂ ਸਾਡੀਆਂ ਅੱਗੇ ਖੜ੍ਹੀਆਂ ਨੇ, ਜਿਸ ਕਰਕੇ ਅਸੀਂ ਦੂਸਰੇ ਦੇ ਉੱਤੇ ਲੜਦੇ ਹਾਂ। ਹੰਕਾਰ ਨੇ, ਮਾਨੋ ਮਾਣ ਨੇ ਅਸੀਂ ਸਾਰਿਆਂ ਨੂੰ ਗਰਸ ਲਿਆ ਹੈ। ਸੋ ਇਸ ਤਰ੍ਹਾਂ ਮਹਾਰਾਜ ਸੱਚੀਆਂ ਸੱਚੀਆਂ ਗੱਲਾਂ ਸੁਣਾ ਰਹੇ ਹਨ ਤੇ ਭੀਮ ਚੰਦ ਸੁਣ ਰਿਹਾ ਹੈ।
ਚੌ ਦਿਸ਼ ਸੰਗਤਾ ਕੀ ਪੰਗਤਾ ਜੋ ਆਵੈ ਇਤ।
ਮਹਾਰਾਜ ਨੇ ਇੱਕ ਹੋਰ ਗੱਲ ਕਹੀ ਭੀਮ ਚੰਦ ਨੂੰ, ਕਹਿੰਦੇ, ਦੇਖ, ਸਾਡੇ ਦੀਦਾਰ ਕਰਨ ਵਾਸਤੇ ਸਾਰੇ ਪਾਸਿਆਂ ਤੋਂ ਸੰਗਤਾਂ ਜਥਿਆਂ ਦੇ ਜਥੇ ਬੰਨ੍ਹ ਕੇ ਆਉਂਦੀਆਂ ਨੇ। ਸਾਰੀਆਂ ਸੰਗਤਾਂ ਸਾਡੇ ਅਨੰਦਪੁਰ ਸਾਹਿਬ ਦਰਸ਼ਨ ਕਰਨ ਆਉਂਦੀਆਂ ਹਨ।
ਅਨਕ ਪ੍ਰਕਾਰ ਕੀ ਅਕੋਰਨ ਕੋ ਆਨਤੇ।
ਫਿਰ ਉਹ ਗੁਰਸਿੱਖ ਸੰਗਤਾਂ ਭੇਟਾਵਾਂ ਲੈ ਕੇ ਆਉਂਦੀਆਂ ਨੇ, ਕਿਸੇ ਕੋਲ ਦੁਸ਼ਾਲੇ ਹੁੰਦੇ ਨੇ, ਮਾਇਆ ਵੀ ਹੁੰਦੀ ਹੈ, ਕਈਆਂ ਕੋਲ ਕੰਗਣ ਗਹਿਣੇ ਵੀ ਹੁੰਦੇ ਨੇ, ਕੋਈ ਸੋਹਣੇ ਘੋੜੇ ਲੈ ਕੇ ਆ ਰਿਹਾ ਹੈ, ਕੋਈ ਸੋਹਣੇ ਸ਼ਸਤਰ ਲੈ ਕੇ ਆ ਰਿਹਾ ਹੈ। ਇਉਂ ਭੇਟਾਵਾਂ ਉਹਨਾਂ ਦੇ ਕੋਲ ਹੁੰਦੀਆਂ ਹਨ।
ਅਬ ਤੇ ਨ ਤਿਨ ਕੋ ਬਿਖਾਦ ਕੋ ਕੇ ਕਰੈ ਕਿਮ।
ਮਹਾਰਾਜ ਕਹਿਣ ਲੱਗੇ, ਤੂੰ ਆਪਣੇ ਸਾਰੇ ਪਰਜਾ 'ਚ ਜਿੱਥੇ ਤੇਰਾ ਰਾਜ ਹੈ, ਸਾਰੇ ਪਿੰਡਾਂ 'ਚ ਹੁਕਮ ਕਰ ਵੀ ਜਿੱਥੇ ਵੀ ਗੁਰੂ ਕੀ ਸੰਗਤ ਲੰਘਦੀ ਹੈ, ਉਹ ਗੁਰੂ ਕੀਆਂ ਸੰਗਤਾਂ ਨੂੰ ਕੋਈ ਰੋਕੇ ਟੋਕੇ ਨਾ, ਉਹਨਾਂ ਦਾ ਸਤਿਕਾਰ ਕਰੇ। ਅਗਰ ਜੇ ਨੇੜੇ ਨਹੀਂ ਕਰਦੇ ਸਤਿਕਾਰ, ਰੋਕਦੇ ਟੋਕਦੇ ਨੇ, ਉਹਨਾਂ ਨੂੰ ਫਿਰ ਸਿਖਾਉਣਾ ਸਬਕ ਸਾਡਾ ਕੰਮ ਕਰਤੱਵ ਹੋ ਜਾਂਦਾ ਹੈ। ਕਿਉਂਕਿ ਕਈ ਨਗਰਾਂ ਦਾ ਪ੍ਰਸੰਗ ਆਉਂਦਾ ਹੈ। ਬਜਰੂੜ ਰੰਗੜਾਂ ਦਾ ਰੰਗੜ ਸੀ, ਪਿੰਡ ਰੰਗੜਾਂ ਦਾ, ਮੁਸਲਮਾਨ ਰੰਗੜ ਕੀ ਰਾਜਪੂਤ ਰੰਗੜ ਵੀ ਕਹਿੰਦੇ ਨੇ। ਜਦੋਂ ਦੇਖਣਾ ਕਿ ਸੰਗਤ ਲੰਘੀ ਜਾ ਰਹੀ ਹੈ, ਉਹ ਲੁੱਟ ਲੈਂਦੇ ਸੀ। ਹੋਰ ਵੀ ਕਈ ਪਿੰਡ ਐਸੇ ਸੀ, ਸੰਗਤਾਂ ਨੂੰ ਦੇਖ ਕੇ ਫਿਰ ਉਹ ਲੁੱਟ ਲੈਂਦੇ ਸੀ। ਜਦੋਂ ਸੰਗਤ ਫਿਰ ਅਨੰਦਪੁਰ ਸਾਹਿਬ ਆਉਂਦੀ, ਮਹਾਰਾਜ ਨੂੰ ਦੱਸਦੀ ਕਿ ਫਲਾਣੇ ਪਿੰਡ ਦੇ ਲੋਕਾਂ ਨੇ ਮਹਾਰਾਜ ਆਪਦੀਆਂ ਭੇਟਾਵਾਂ ਅਸੀਂ ਲੈ ਕੇ ਆਏ, ਖੋਹ ਲਈਆਂ। ਮਹਾਰਾਜ ਫਿਰ ਗੁਰਸਿੱਖਾਂ ਨੂੰ ਹੁਕਮ ਕਰ ਦਿੰਦੇ ਸੀ, ਫੌਜਾਂ ਚੜ੍ਹ ਜਾਂਦੀਆਂ ਸੀ, ਨਗਰ ਨੂੰ ਘੇਰਾ ਪਾ ਲੈਂਦੇ ਸੀ, ਦੱਸੋ ਵੀ ਕਿਹਨੇ ਕਿਹਨੇ ਲੁੱਟਿਆ, ਕੱਢੋ ਬਾਹਰ। ਕੁਝ ਨਗਰਾਂ ਦੇ ਵਿੱਚ ਉਹਨਾਂ ਸਮਿਆਂ 'ਚ ਲੜਨ ਵਾਲੇ ਲੜਾਕੇ ਹੁੰਦੇ, ਉਹ ਥੋੜ੍ਹਾ ਬਹੁਤਾ ਜੇ ਲੜਦੇ ਵੀ ਤਾਂ ਫਿਰ ਸਿੰਘ ਚੰਗੀ ਤਰ੍ਹਾਂ ਚਾਟਾ ਛਕਾ ਦਿੰਦੇ ਸੀ, ਘਰ ਬਾਰ ਲੁੱਟ ਲੈਂਦੇ ਸੀ। ਫਿਰ ਵੀ ਜਿਹੜਾ ਹੱਥ ਜੋੜ ਕੇ ਖੜ੍ਹ ਜਾਂਦਾ ਸੀ, ਉਹਨੂੰ ਛੱਡ ਦਿੰਦੇ ਸੀ, ਫਿਰ ਉਹਨੂੰ ਨਹੀਂ ਸੀ ਮਾਰਦੇ। ਜਿਹੜਾ ਡੰਡਾ ਸੋਟਾ ਚੱਕਦਾ ਸੀ, ਉਹਦੇ ਨਾਲ ਫਿਰ ਜੰਗ ਕਰਦੇ ਸੀ। ਹਰਗੋਬਿੰਦ ਸਾਹਿਬ ਮਹਾਰਾਜ ਦੇ ਸਮੇਂ ਵੀ ਦੇਖੋ, ਇਹ ਪ੍ਰਸੰਗ ਆਪਾਂ ਸਾਰੇ ਜਾਣਦੇ ਹਾਂ, ਦੋ ਪ੍ਰਸੰਗ ਆਉਂਦੇ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸਮੇਂ 'ਚ। ਇੱਕ ਤਾਂ ਫਿਰ ਸੰਗਤਾਂ ਕਾਬਲ ਤੋਂ ਘੋੜੇ ਲੈ ਕੇ ਆਈਆਂ ਸੀ, ਜਦੋਂ ਲਾਹੌਰ ਦੇ ਸੂਬੇ ਨੇ ਖੋਹ ਲਏ ਸੀ।
ਭਾਈ ਬਿਧੀ ਚੰਦ ਫਿਰ ਕਿਲ੍ਹੇ ਦੇ ਵਿੱਚੋਂ ਦੋਏ ਘੋੜੇ ਕੱਢ ਕੇ ਲਿਆਇਆ ਸੀ, ਉਹ ਵੀ ਸੰਗਤਾਂ ਦੇ ਘੋੜੇ ਖੋਹੇ ਸੀ। ਫਿਰ ਦੁਸ਼ਾਲੇ ਸੀ ਜਿਹੜੇ ਖੋਹ ਲਏ ਸੀ ਭਾਈ ਬਿਧੀ ਚੰਦ, ਫਿਰ ਦੁਸ਼ਾਲੇ ਵੀ ਚੁਰਾ ਕੇ ਲਿਆਇਆ ਸੀ। ਸੋ ਇਸ ਤਰ੍ਹਾਂ ਇਹ ਲੋਕ ਪਹਿਲਾਂ ਤੋਂ ਹੀ ਕਰਦੇ ਰਹੇ ਨੇ ਮਾਰ ਧਾੜ ਕਰਨੀ। ਮਹਾਰਾਜ ਨੇ ਹੁਣ ਇਹੀ ਗੱਲ ਕਹੀ ਹੈ ਭੀਮ ਚੰਦ ਨੂੰ ਵੀ ਤੂੰ ਆਪਣੇ ਬੰਦਿਆਂ ਨੂੰ ਕਹਿ, ਸਾਡੀਆਂ ਸੰਗਤਾਂ ਨੂੰ ਨਾ ਤੰਗ ਕਰਨ, ਅਸੀਂ ਤੁਹਾਨੂੰ ਤੰਗ ਨਹੀਂ ਕਰਾਂਗੇ। ਸਿੱਧੀ ਜਿਹੀ ਗੱਲ ਹੈ। ਇਉਂ ਪਾਤਸ਼ਾਹ ਸਮਝਾ ਰਹੇ ਹਨ।
ਸੁਖ ਸੁਸ ਦਰਸ ਕਰ ਤਾਮਣ ਪਿਆਨ ਤੇ।
ਇਸ ਤਰ੍ਹਾਂ ਮਹਾਰਾਜ ਕਹਿਣ ਲੱਗੇ ਵੀ ਦੇਖੋ, ਆਉਂਦੀਆਂ ਨੇ ਸੰਗਤਾਂ, ਕਿਸੇ ਦਾ ਤੰਗ ਨਹੀਂ ਕਰਦੀਆਂ, ਸਾਡੇ ਕੋਲ ਆਉਂਦੀਆਂ ਨੇ, ਸਾਡੇ ਦਰਸ਼ਨ ਕਰਦੀਆਂ ਨੇ, ਭੇਟਾ ਅਰਪਣ ਕਰਕੇ ਵਾਪਸ ਚਲੀਆਂ ਜਾਂਦੀਆਂ ਹਨ। ਕਿਸੇ ਦਾ ਕੋਈ ਘਰ ਨਹੀਂ ਉਜਾੜਦੀਆਂ, ਕਿਸੇ ਨੂੰ ਦੁੱਖ ਨਹੀਂ ਦਿੰਦੀਆਂ, ਰਸਤੇ 'ਚ ਲੰਘਣਾ ਹੀ ਹੁੰਦਾ ਹੈ। ਇਉਂ ਮਹਾਰਾਜ ਕਹਿ ਰਹੇ ਨੇ ਭੀਮ ਚੰਦ ਰਾਜੇ ਨੂੰ।
ਦਹਿ ਖੇਦ ਜੋਏ ਤਤ ਖਲ ਫਲ ਲੈ ਜੋਏ।
ਫਿਰ ਜਿਹੜਾ ਸਾਡੀਆਂ ਸੰਗਤਾਂ ਨੂੰ ਦੁੱਖ ਦਿੰਦਾ ਹੈ, ਉਹਨੂੰ ਤਤਕਾਲ ਫਿਰ ਅਸੀਂ ਫਲ ਦਿੰਦੇ ਹਾਂ। ਭਾਵ ਉਹਦੇ ਨਾਲ ਫਿਰ ਸਾਰਾ ਕੁਛ ਹੀ ਕਰਦੇ ਹਾਂ, ਜਿਹੜਾ ਕੋਈ ਸਾਡੀਆਂ ਸੰਗਤਾਂ ਨੂੰ ਦੁਖੀ ਕਰਦਾ, ਤੰਗ ਕਰਦਾ ਹੈ।
ਬਿਲਮ ਨ ਹਮਰੇ ਤਨਕ ਪਰ ਜਾਨੀਏ।
ਜਾਣ ਲੈਣਾ ਕਰ, ਸਾਡੇ ਕੋਲ ਰਤਾ ਜਿੰਨਾ ਵੀ ਬਿਲਮ ਦੇਰੀ ਨਹੀਂ ਹੈ। ਜਿਹੜਾ ਕੋਈ ਸਾਡੀਆਂ ਸੰਗਤਾਂ ਵੱਲ ਤੱਕਦਾ ਹੈ ਜਾਂ ਲੁੱਟਦਾ ਹੈ, ਉਹਨੂੰ ਫਿਰ ਨਾਲ ਦੀ ਨਾਲ ਉਹਦੀ ਕੀਤੀ ਦਾ ਫਲ ਭੁਗਤਾ ਦਈਦਾ ਹੈ।
ਪੂਰਬ ਬਿਗਾੜਿਓ ਹੇਰੋ ਜੰਗ ਖਾਰੋ ਤਬ।
ਮਹਾਰਾਜ ਕਹਿਣ ਲੱਗੇ, ਦੇਖ, ਪਹਿਲਾਂ ਤੁਸੀਂ ਵਿਗਾੜ ਕੀਤਾ, ਚੜ੍ਹ ਕੇ ਆਏ, ਤਾਂ ਹੀ ਜੰਗ ਹੋਇਆ।
ਨਾਹਿ ਤੋ ਹਮਾਰ ਔਰ ਤੁਮਾਰੋ ਰਸ ਸਾਨੀਏ।
ਮਹਾਰਾਜ ਕਹਿਣ, ਨਹੀਂ ਤਾਂ ਤੂੰ ਦੇਖ ਲੈ ਵੀ ਤੇਰਾ ਤੇ ਸਾਡਾ ਰਸ ਹੀ ਬਣਿਆ ਹੋਇਆ ਸੀ, ਅਸੀਂ ਕਦੋਂ ਤੇਰੇ ਤੇ ਚੜ੍ਹਾਈ ਕੀਤੀ ਹੈ, ਤੈਨੂੰ ਬੁਰਾ ਕਿਹਾ? ਤੁਸਾਂ ਨੇ ਹੀ ਆ ਕੇ ਸਾਡੇ ਤੇ ਚੜ੍ਹਾਈ ਕੀਤੀ, ਜੰਗ ਕੀਤਾ, ਸਾਡੇ ਸਿੱਖਾਂ ਨੂੰ ਘੇਰਿਆ।
ਛਿਮਾ ਬਲ ਭਰੇ ਗੁਰ ਬੈਣ ਸ਼ਰੋਣ ਧਰੇ ਨਿਰਪ।
ਇਉਂ ਰਾਜੇ ਭੀਮ ਚੰਦ ਨੇ ਖਿਮਾ ਵਾਲੇ ਬਚਨ, ਦਇਆ ਵਾਲੇ ਬਚਨ, ਜਿਨ੍ਹਾਂ 'ਚ ਬਲ ਸ਼ਕਤੀ ਸੀ, ਸੁਣ ਕਰਕੇ ਰਾਜਾ
ਬੋਲਿਓ ਪ੍ਰੇਮ ਭਰੇ ਹਮੈ ਦਾਸ ਪਹਿਚਾਨੀਏ।
ਹੱਥ ਜੋੜ ਕੇ ਬੇਨਤੀ ਕਰਦਾ, ਕਹਿੰਦਾ, ਮਹਾਰਾਜ, ਜੋ ਹੋ ਗਿਆ ਸੋ ਹੋ ਗਿਆ, ਹੁਣ ਆਪਣੇ ਦਾਸ ਸੇਵਕ ਸਮਝੋ।
ਕਹਿਲੂਰ ਦੇਸ਼ ਕੋ ਹਮੇਸ਼ ਨਿਜ ਧਾਮ ਲਖ।
ਇਸ ਤਰ੍ਹਾਂ ਬੇਨਤੀ ਕਰਦਾ, ਮਹਾਰਾਜ, ਇਹ ਕਹਿਲੂਰ ਰਿਆਸਤ ਹੈ ਜਿਹੜੀ ਆਪ ਜੀ ਦਾ ਹੀ ਘਰ ਹੈ।
ਕੀਜੈ ਪ੍ਰਤਪਾਰ ਸੁਧ ਲੀਜੈ ਸੁਖ ਸਾਨੀਏ।
ਮਹਾਰਾਜ, ਇਹਦੀ ਹੁਣ ਪਾਲਣਾ ਕਰੋ, ਸਾਨੂੰ ਸੁੱਖ ਸਾਰਿਆਂ ਨੂੰ ਮਿਲੇ।
ਏਵ ਕੈ ਸੰਬਾਦ ਅਹਿਲਾਦ ਕੈ ਪਰਸ ਪਰ।
ਇਸ ਤਰ੍ਹਾਂ ਆਪਸ ਵਿੱਚ ਹੀ ਧੰਨ ਗੁਰੂ ਬਾਜਾਂ ਵਾਲੇ ਦੇ ਬਚਨ ਹੋਏ, ਭੀਮ ਚੰਦ ਨੇ ਸੁਣੇ, ਭੀਮ ਚੰਦ ਨੇ ਬੇਨਤੀਆਂ ਕੀਤੀਆਂ, ਸਤਿਗੁਰਾਂ ਨੇ ਮਨਜ਼ੂਰ ਕਰੀਆਂ।
ਦੀਨੋ ਸਿਰ ਪਾਏ ਸਤਿਗੁਰ ਬੋ ਮੋਲ ਕੋ।
ਫਿਰ ਮਹਾਰਾਜ ਨੇ ਹੁਕਮ ਕੀਤਾ ਆਪਣੇ ਖਜ਼ਾਨਚੀ ਨੂੰ ਕਿ ਬਹੁਤ ਸੁੰਦਰ ਇੱਕ ਦੁਸ਼ਾਲਾ, ਸਰੋਪਾਉ ਲੈ ਕੇ ਆਓ। ਭੀਮ ਚੰਦ ਨੂੰ ਫਿਰ ਸਰੋਪਾਉ ਦੇ ਕੇ ਵਿਦਾ ਕਰਦੇ ਹਨ।
ਲੈ ਕੇ ਭੀਮ ਚੰਦ ਜਾਨ ਕਰਨਾ ਆਨੰਦ ਭਇਓ।
ਇਉਂ ਬਹੁਤ ਜ਼ਿਆਦਾ ਖੁਸ਼ੀ ਦੇ ਨਾਲ ਭੀਮ ਚੰਦ ਮਹਾਰਾਜ ਦੇ ਬਚਨ ਸੁਣ ਕੇ, ਮਹਾਰਾਜ ਤੋਂ ਖੁਸ਼ੀਆਂ ਲੈ ਕੇ, ਸਰੋਪਾ ਲੈ ਕੇ,
ਹਾਥ ਬੰਦ ਬੰਦਨਾ ਕਰਤ ਬਿਨੈ ਬੋਲ ਕੋ।
ਹੱਥ ਜੋੜ ਕੇ ਬੰਦਨਾ ਕੀਤੀ, ਬੇਨਤੀ ਕੀਤੀ ਮਹਾਰਾਜ ਦੇ ਚਰਨਾਂ ਦੇ ਵਿੱਚ।
ਅੰਤਰ ਜੋ ਅੰਤਰਾ ਨਿਰੰਤਰ ਨਿਕਾਰ ਕਰ।
ਹਿਰਦੇ ਅੰਦਰ ਜੋ ਅੰਤਰਾ ਭੇਦ ਭਾਵ ਸੀ, ਉਹ ਕੱਢ ਕੇ ਮਨ ਸਾਫ਼ ਕਰਕੇ।
ਵਿਦਾ ਭਇਓ ਭੂਪ ਪਾਏ ਹਰਖ ਅਤੋਲ ਕੋ।
ਮਹਾਰਾਜ ਦੇ ਕੋਲੋਂ ਵਿਦਾਇਗੀ ਲੈ ਕੇ, ਮਨ ਸ਼ੁੱਧ ਕਰਕੇ, ਜਿਹੜਾ ਰੌਲਾ ਗੋਲਾ ਮਿਟਾ ਕੇ, ਫਿਰ ਮਹਾਰਾਜ ਤੋਂ ਆਗਿਆ ਲੈ ਕੇ, ਵਿਦਾਇਗੀ ਲੈ ਕੇ ਆਪਣੇ ਰਾਜ ਨੂੰ ਮੁੜਦਾ ਹੈ।
ਸੰਗ ਭਟ ਭੀੜ ਜੋ ਵਜ਼ੀਰ ਧੀਰ ਤਨ ਕਾ ਹੈ।
ਜਿਹੜਾ ਨਾਲ ਵਜ਼ੀਰ ਸੀ, ਜਿਹਨੇ ਲਿਆ ਕੇ ਮਿਲਾਇਆ ਸੀ, ਤੇ ਨਾਲ ਸੂਰਮਿਆਂ ਦੀ ਭੀੜ ਸੀ, ਉਹ ਸਾਰੇ ਧੰਨ ਸਤਿਗੁਰੂ, ਧੰਨ ਸਤਿਗੁਰੂ ਉਚਾਰਦੇ ਹਨ।
ਪੀਰਨ ਕੋ ਪੀਰ ਅਵਤਾਰ ਬਿਨ ਡੋਲ ਕੋ।
ਕਹਿੰਦੇ ਇਹ ਕੋਈ ਡੋਲਣ ਵਾਲੀ ਗੱਲ ਨਹੀਂ ਹੈ। ਗੋਬਿੰਦ ਰਾਏ ਜੀ ਤਾਂ ਪੀਰਾਂ ਦੇ ਪੀਰ ਨੇ, ਸੂਰਮਿਆਂ ਦੇ ਸੂਰਮੇ ਨੇ, ਗੁਰੂਆਂ ਦੇ ਗੁਰੂ ਨੇ। ਇਹ ਗੱਲ ਅੱਜ ਸਪਸ਼ਟ ਹੋ ਗਈ ਹੈ, ਸਾਰਿਆਂ ਨੇ ਦੇਖ ਲਏ। ਕੁਝ ਤਾਂ ਦਰਸ਼ਨ ਕਰਕੇ ਹੀ ਮੰਨ ਜਾਂਦੇ ਸੀ, ਜੇ ਕੋਈ ਮਾੜੀ ਮੋੜੀ ਆਕੜ ਰਹਿ ਜਾਂਦੀ ਸੀ, ਫਿਰ ਮਹਾਰਾਜ ਦੇ ਬਚਨ ਸੁਣ ਕੇ ਨਿਕਲ ਜਾਂਦੀ ਸੀ। ਔਰ ਸਾਰੇ ਸਤਿਗੁਰਾਂ ਨੂੰ ਪੂਰਨ ਸਰੂਪ ਸਮਝਦੇ ਸੀ। ਸਮਝਣਾ ਵੀ ਪੈਣਾ ਸੀ, ਕਿਉਂਕਿ ਬਲ ਸ਼ਕਤੀ ਨਿਰੰਕਾਰ ਦੇ ਸਰੂਪ ਸਨ। ਥੋੜ੍ਹਾ ਜਿਹਾ ਇਸ ਕਰਕੇ ਹੁੰਦਾ ਸੀ ਕਿ ਮਹਾਰਾਜ ਦੀ ਅਵਸਥਾ, ਉਮਰ ਛੋਟੀ ਹੈ, ਇਸ ਕਰਕੇ ਇਹਨਾਂ ਨੂੰ ਹੁੰਦਾ ਸੀ। ਪਰ ਜਦੋਂ ਦਰਸ਼ਨ ਕਰ ਲੈਣੇ, ਬਚਨ ਸੁਣਨੇ, ਫਿਰ ਆਨੋ ਆਨਾ ਸਾਰਾ ਕੁਝ ਮੰਨ ਜਾਂਦੇ ਸੀ। ਹੁਣ ਇਹ ਸਾਰਾ ਕੁਝ ਮੰਨ ਕੇ ਚੱਲੇ ਨੇ।
ਸ਼੍ਰੀ ਗੋਬਿੰਦ ਸੰਗ ਸੰਧ ਕਰ ਭੀਮ ਚੰਦ।
ਭੀਮ ਚੰਦ ਕਲਗੀਧਰ ਮਹਾਰਾਜ ਜੀ ਦੇ ਨਾਲ ਇਹ ਸੰਧੀ ਕਰਕੇ, ਮਿਲਾਪ ਕਰਕੇ।
ਸੰਕਾ ਸਹਿ ਤਰਾਸ ਕੋ ਬਿਦਾਰ ਸੁਖ ਪਾਏ ਕੈ।
ਹੁਣ ਜਿਹੜੀ ਸ਼ੰਕਾ ਸੀ ਉਹਨੂੰ ਦੂਰ ਕਰਕੇ, ਸ਼ੰਕਾ ਨਿਵਰਤ ਕਰਕੇ ਮਹਾਰਾਜ ਤੋਂ ਖੁਸ਼ੀਆਂ ਲੈ ਕੇ ਵਾਪਸ ਮੁੜਿਆ ਹੈ।
ਗਇਓ ਪੁਰ ਆਪਣੇ ਪ੍ਰਤਾਪ ਪ੍ਰਭੂ ਜਾਪਨੇ।
ਆਪਣੇ ਪੁਰ, ਆਪਣੇ ਸ਼ਹਿਰ ਬਿਲਾਸਪੁਰ ਨਗਰ ਚਲਿਆ ਗਿਆ, ਗੁਰੂ ਗੁਰੂ ਜਪਦਾ ਹੋਇਆ।
ਧਰਿਓ ਵਿਸ਼ਵਾਸ ਕੋ ਸਹਾਇ ਬਣ ਆਏ ਕੈ।
ਮਨ ਦੇ ਵਿੱਚ ਵਿਸ਼ਵਾਸ ਕੀਤਾ ਕਿ ਸਤਿਗੁਰੂ ਮੇਰੇ ਸਹਾਈ ਹੋਣਗੇ।
ਨੀਕੋ ਨਾ ਵਿਵਾਦ ਚਲਿਓ ਫੀਕੋ ਅਪਵਾਦ ਜਗ।
ਕਹਿੰਦੇ ਜਗਤ ਦੇ ਵਿੱਚ ਇਹ ਗੱਲ ਸਪਸ਼ਟ ਹੈ ਵੀ ਜਦੋਂ ਝਗੜਾ ਕਰਦੇ ਆ ਉਹ ਚੰਗਾ ਨਹੀਂ ਹੈ, ਅਪਵਾਦ ਫਿਰ ਨਿੰਦਿਆ ਹੀ ਹੁੰਦੀ ਹੈ। ਹੁੰਦੀ ਵੀ ਨਿੰਦਿਆ ਹੀ ਹੈ, ਲੜਾਈ ਕਰੋਗੇ ਨਿੰਦਿਆ ਹੀ ਹੋਣੀ ਹੈ, ਲੋਕਾਂ ਨੇ ਬੁਰਾ ਹੀ ਕਹਿਣਾ। ਮੇਲ ਮਿਲਾਪ ਹੋਊਗਾ, ਸਾਰੇ ਕਹਿਣਗੇ ਚੰਗੀ ਮਿੱਤਰਤਾ ਵੀ, ਬੜਾ ਪਿਆਰ ਹੈ ਆਪਸ ਵਿੱਚ ਹੀ। ਇਹ ਸੰਸਾਰ ਦੇ ਵਿੱਚ ਗੱਲਾਂ ਪ੍ਰਗਟ ਹਨ।
ਗੁਰੂ ਸੰਗ ਸਮਤਾ ਨ ਹੋਤ ਕਿਸ ਭਾਇ ਕੈ।
ਹੁਣ ਰਾਜਾ ਸੋਚਦਾ ਕਿ ਕਿਸੇ ਵੀ ਤਰੀਕੇ ਨਾਲ ਮੈਂ ਗੁਰੂ ਦੇ ਨਾਲ ਬਰਾਬਰਤਾ ਨਹੀਂ ਕਰ ਸਕਦਾ।
ਨਾਹਕ ਮਰੇ ਹੈ ਬੀਰ ਜੰਗ ਮੈਂ ਨਾ ਰਹੀ ਧੀਰ।
ਕਿਉਂਕਿ ਨਾਹੱਕ ਬਿਨਾਂ ਕਿਸੇ ਕਾਰਨ ਤੋਂ ਹੀ ਕਿੰਨੇ ਸੂਰਮੇ ਮਰ ਗਏ, ਫਿਰ ਜੰਗ ਵੀ ਨਾ ਜਿੱਤ ਸਕੇ, ਹੌਸਲੇ ਹਾਰ ਗਏ ਸਾਰੇ।
ਸਿਮਰਤ ਹੈ ਗੁਣ ਇਮ ਮਨ ਸਮਝਾਏ ਕੈ।
ਇਉਂ ਗੁਣ ਸਮਰਦਾ ਹੋਇਆ ਮਨ ਨੂੰ ਸਮਝਾਉਂਦਾ ਹੈ ਭੀਮ ਚੰਦ ਰਾਜਾ।
ਦੇਤ ਕੇਤੀ ਬਾਰ ਆਸ਼ਿਵਸਤ ਉਧਾਰ ਹੇਰ।
ਇਸ ਤਰ੍ਹਾਂ ਫਿਰ ਕੀ ਕਰਦਾ ਹੈ, ਹੁਣ ਮਹਾਰਾਜ ਦੇ ਨਾਲ ਪ੍ਰੇਮ ਹੋ ਗਿਆ, ਫੇਰ ਵੀ ਰਾਜਾ ਸੀ। ਹੁਣ ਕਈ ਵਾਰ ਆਪਣੇ ਵਜ਼ੀਰ ਮੰਤਰੀਆਂ ਦੇ ਰਾਹੀਂ ਮਹਾਰਾਜ ਦੇ ਕੋਲ ਫਿਰ ਭੇਟਾ ਭੇਜਦਾ ਹੈ।
ਸਤਿਗੁਰ ਪਾਸ ਕੋ ਪਠਾਵੈ ਪ੍ਰੇਮ ਧਾਰ ਕੈ।
ਪ੍ਰੇਮ ਧਾਰਨ ਕਰਕੇ ਆਪਣੇ ਖਜ਼ਾਨੇ ਚੋਂ, ਆਪਣੇ ਸ਼ਹਿਰ ਨਗਰ ਦੇ ਵਿੱਚੋਂ
ਚਾਵਲ ਲਮੇਰੇ ਸੇਤ ਸੂਖਮ ਕਨੇਰੇ ਕਰ।
ਬਹੁਤ ਸੋਹਣੇ ਸੁੰਦਰ ਚਾਵਲ, ਲੰਮੇ ਚਾਵਲ, ਬਰੀਕ ਚਾਵਲ, ਭਾਵ ਕਿ ਭਰ ਭਰ ਕੇ ਭੇਜਦਾ ਗੱਡਿਆਂ ਦੇ ਗੱਡੇ।
ਪਠੈ ਕਈ ਬੇਰ ਨਰ ਫੇਰ ਬਾਰ ਬਾਰ ਕੈ।
ਬਾਰ-ਬਾਰ ਜਦੋਂ ਬਣਦਾ ਸਮਾਂ ਤਾਂ ਮਹਾਰਾਜ ਦੀ ਸੇਵਾ ਵਿੱਚ ਇਸ ਤਰ੍ਹਾਂ ਬੰਦੇ ਭੇਜ ਦਿੰਦਾ ਹੈ।
ਉਪਬਨ ਹੋ ਕੇ ਫਲ ਬੀਨ ਬੀਨ ਨਿਕੇ ਕਲ ਕਰ।
ਕਿਉਂਕਿ ਫਿਰ ਆਪਾਂ ਦੇਖਦੇ ਹਾਂ ਕਿ ਸਾਰੇ ਉਧਰ ਇਲਾਕੇ, ਜੰਮੂ ਕਸ਼ਮੀਰ ਦੇ ਇਲਾਕੇ 'ਚ ਬਹੁਤ ਜ਼ਿਆਦਾ ਸਿਉਆਂ ਦੇ ਬਾਗ ਨੇ। ਸੋਹਣੇ ਸੋਹਣੇ ਫਲ ਫਿਰ ਇਕੱਠੇ ਕਰਾ ਕੇ
ਕਲ ਕਾਵਰਾ ਕੋ ਭਰ ਭਰ ਬੇਨਤੀ ਉਚਾਰ ਕੈ।
ਕਾਵਰ ਹੁੰਦੀ ਹੈ, ਭਾਵ ਕਿ ਟੋਕਰੀਆਂ ਭਰ ਭਰ ਕੇ ਗੱਡਿਆਂ ਦੇ ਵਿੱਚ ਰੱਖ ਰੱਖ ਕੇ ਮਹਾਰਾਜ ਦੇ ਦਰਬਾਰ ਦੇ ਵਿੱਚ ਭੇਜ ਦਿੰਦਾ ਹੈ ਕਿ ਮਹਾਰਾਜ, ਰਾਜੇ ਨੇ ਫਲ ਭੇਜੇ ਹਨ, ਆੜੂ, ਅਮਰੂਦ ਇਸ ਤਰ੍ਹਾਂ ਦੇ।
ਆੜੂ ਅਮਰੂਦ ਰਸ ਪੂਰਨ ਅੰਗੂਰ ਰੂਰ।
ਬਹੁਤ ਸੋਹਣੇ ਅੰਗੂਰ, ਆੜੂ, ਅਮਰੂਦ ਜਿਹੜੇ ਬੜੇ ਸੁੰਦਰ ਮਿੱਠੇ ਹਨ।
ਕਦਲੀ ਰਸਾਲ ਸਿਓ ਪਨਸ ਅਨਾਰ ਕੈ।
ਬੜੇ ਰਸ ਵਾਲੇ ਕਦਲੀ ਕਹਿੰਦੇ ਨੇ ਕੇਲਿਆਂ ਨੂੰ, ਪਨਸ ਕਹਿੰਦੇ ਨੇ ਜਿਹਨੂੰ ਆਪਾਂ ਕਟਹਲ ਕਹਿੰਦੇ ਹਾਂ, ਦਰਖਤ ਨੂੰ ਕਟਾਹਰ ਵੀ ਕਹਿ ਦਿੰਦੇ ਹਾਂ, ਕਈ ਉਹਨੂੰ ਹਾਥੀ ਚੱਕ ਵੀ ਕਹਿ ਦਿੰਦੇ ਨੇ। ਇਸ ਤਰ੍ਹਾਂ ਦੇ ਫਲ ਸਬਜ਼ੀਆਂ ਬਣਾਉਣ ਵਾਸਤੇ ਭੇਜਦਾ। ਇਹ ਜਦੋਂ ਪੱਕ ਜਾਵੇ ਖਾਧਾ ਵੀ ਜਾਂਦਾ, ਬਹੁਤ ਸਵਾਦ ਹੁੰਦਾ ਹੈ ਪੱਕਿਆ ਹੋਇਆ। ਪਰ ਇਹ ਕਿਤੇ ਕਿਤੇ ਹੁੰਦੇ ਨੇ, ਹਰ ਇੱਕ ਥਾਂ ਨਹੀਂ, ਇਹ ਜ਼ਿਆਦੇ ਹੁੰਦੇ ਉੱਧਰਲੇ ਇਲਾਕੇ 'ਚ ਨੇ, ਪਹਾੜੀ ਇਲਾਕੇ 'ਚ। ਵੱਡਾ ਦਰਖਤ ਹੁੰਦਾ ਹੈ, ਬੋਹੜ ਜਿੱਡਾ ਹੋ ਜਾਂਦਾ ਹੈ। ਸੋ ਇਸ ਤਰ੍ਹਾਂ ਬੜੇ ਸੋਹਣੇ ਫਲ ਭੇਜਦਾ ਹੈ।
ਮੀਠੇ ਜਾਤ ਜਾਤ ਕੇ ਤੁਰਸ਼ ਪਾਂਤ ਪਾਂਤ ਕੇ।
ਇਉਂ ਜਾਤ ਵੱਖਰੇ ਵੱਖਰੇ ਫਲ, ਕਈ ਮਿੱਠੇ ਖੱਟੇ, ਇਸ ਤਰ੍ਹਾਂ ਦੇ ਨਾਨਾ ਪ੍ਰਕਾਰ ਦੇ ਭੇਜਦਾ ਹੈ।
ਲਗੇ ਜੋ ਪਾਂਤ ਪਾਂਤ ਕੇ ਤਰਾਏ ਅਨਵਾਏ ਕਰ।
ਭਾਂਤ ਭਾਂਤ ਦੇ ਲੱਗੇ ਹੋਏ, ਫਿਰ ਜਦੋਂ ਬਾਗਾਂ ਚੋਂ ਤੁੜਾ ਲੈਂਦਾ ਹੈ, ਕਿਉਂਕਿ ਉਹਨਾਂ ਸਮਿਆਂ 'ਚ ਰਾਜੇ ਲੋਕ ਵੇਚਿਆ ਨਹੀਂ ਸੀ ਕਰਦੇ।
ਫਿਰ ਜਾਂ ਪਰਜਾ 'ਚ ਵੰਡਦੇ ਜਾਂ ਇਸ ਤਰ੍ਹਾਂ ਸਾਧੂਆਂ ਸੰਤਾਂ ਦੇ ਭੇਜਦੇ, ਜਾਂ ਹੁਣ ਮਹਾਰਾਜ ਦਾ ਦਰਬਾਰ ਸੀ, ਫਿਰ ਜੋ ਇਕੱਠੇ ਤੋੜ ਲੈਣੇ, ਫਿਰ ਕਹਿ ਦੇਣਾ ਆਪਣੇ ਮਾਲੀਆਂ ਨੂੰ, ਵਜ਼ੀਰ ਨੂੰ ਕਹਿ ਦੇਣਾ ਵੀ ਜਾ ਕੇ ਸਤਿਗੁਰਾਂ ਦੀ ਸੇਵਾ ਕਰਕੇ ਆਓ।
ਭੇਜੈ ਸੰਗ ਦੂਤ ਕੋ ਬਖਾਨ ਬਿਨੈ ਪੂਤ ਕੋ।
ਬੜੀ ਬੇਨਤੀ ਦੇ ਨਾਲ ਇਹ ਪਵਿੱਤਰ ਮਨ ਵਾਲਾ ਜਿਹੜਾ ਦੂਤ ਵਕੀਲ ਸੀ, ਇਹਨੂੰ ਭੇਜ ਦਿੰਦਾ ਨਾਲ।
ਅਨੇਕ ਬਾਰ ਇਸੀ ਰੀਤ ਪ੍ਰੇਮ ਉਪਜਾਏ ਕਰ।
ਅਨੇਕਾਂ ਵਾਰੀ ਇਸੇ ਤਰ੍ਹਾਂ ਪ੍ਰੇਮ ਦੇ ਨਾਲ ਮਹਾਰਾਜ ਦੀ ਸੇਵਾ ਕਰਦਾ ਹੈ ਹੁਣ ਭੀਮ ਚੰਦ।
ਆਪ ਆਨ ਮਿਲੈ ਕੈ ਬਾਤਨ ਪ੍ਰਸੰਨ ਕਰੈ।
ਕਈ ਵਾਰੀ ਫਿਰ ਆਪ ਦਾ ਜੀ ਕਰਦਾ ਹੈ, ਆ ਕੇ ਸਤਿਗੁਰੂ ਮਹਾਰਾਜ ਨਾਲ ਮਿਲਦਾ ਹੈ, ਬੜੀਆਂ ਖੁਸ਼ੀਆਂ ਭਰੀਆਂ ਗੱਲਾਂ ਬਾਤਾਂ ਕਰਦਾ ਹੈ।
ਖੁਸ਼ੀ ਪ੍ਰਭ ਧਰੈ ਨਿਜ ਸਹਿਜ ਸੁਭਾਏ ਕਰ।
ਮਹਾਰਾਜ ਸੁੱਤੇ ਸਿੱਧ ਬੜੀਆਂ ਖੁਸ਼ੀਆਂ ਇਹਦੇ ਤੇ ਵਰਤਾਉਂਦੇ ਹਨ।
ਐਸੇ ਭਈ ਸੰਧ ਸਭ ਦੇਸ਼ਨ ਬਿਦਤ ਹੋਏ।
ਇਸ ਤਰ੍ਹਾਂ ਬੜੀ ਪਿਆਰ ਭਰੀ ਸੰਧੀ ਹੋ ਗਈ। ਫਿਰ ਸਾਰੇ ਪਹਾੜੀ ਇਲਾਕੇ 'ਚ 22 ਧਾਰ ਰਾਜਿਆਂ 'ਚ ਖਬਰ ਹੋ ਗਈ।
ਪਾਏ ਮਨ ਕਾਮਨਾ ਕੋ ਨਿਮੈ ਨਰ ਭਾਏ ਕਰ।
ਸਾਰੇ ਵੀ ਜੋ ਕੰਮ ਮਹਾਰਾਜ ਦੇ ਘਰ 'ਚ ਆ ਕੇ ਨਿਮਦਾ ਹੈ, ਉਹਦੀਆਂ ਸਾਰੀਆਂ ਭਾਵਨਾ ਪੂਰੀਆਂ ਹੁੰਦੀਆਂ ਹਨ।
ਦਇਆ ਸਿੰਧ ਐਸੀ ਰੀਤ ਸਮੈ ਕੋ ਬਤੀਤ ਕਰੈ।
ਇਉਂ ਦਇਆ ਦੇ ਸਮੁੰਦਰ ਸਤਿਗੁਰੂ ਕਲਗੀਧਰ ਮਹਾਰਾਜ ਇਉਂ ਅਨੰਦਪੁਰ ਸਾਹਿਬ ਰਹਿਮਤਾਂ ਵਰਤਾ ਰਹੇ ਨੇ, ਖੁਸ਼ੀਆਂ ਵੰਡ ਰਹੇ ਨੇ।
ਏਕ ਦਿਨ ਸੁੰਦਰੀ ਮਨੋਰਥ ਕੋ ਧਾਰ ਕਰ।
ਇੱਕ ਦਿਨ ਮਾਤਾ ਸੁੰਦਰੀ ਜੀ ਮਹਾਰਾਜ ਦੇ ਚਰਨਾਂ 'ਚ ਆਏ। ਅਗਲਾ ਪ੍ਰਸੰਗ ਸਾਹਿਬਜ਼ਾਦੇ ਦਾ ਚੱਲਦਾ ਹੈ। ਆਓ ਇੱਥੇ ਹੀ ਆਪਾਂ ਇਤਿਹਾਸ ਨੂੰ ਸਮਾਪਤੀ ਦਿੰਦੇ ਹਾਂ। ਹੋਈਆਂ ਭੁੱਲਾਂ ਮਾਫ ਕਰਨੀਆਂ, ਪਿਆਰ ਦੇ ਨਾਲ ਪੰਕਤੀਆਂ ਸਰਵਣ ਕਰਨੀਆਂ, ਫਿਰ ਸਾਰੀਆਂ ਸੰਗਤਾਂ ਨੇ ਫਤਿਹ ਪ੍ਰਵਾਨ ਕਰਨੀ ਜੀਓ।
ਦਇਆ ਸਿੰਧ ਐਸੀ ਰੀਤ ਸਮੈ ਕੋ ਬਤੀਤ ਕਰੈ, ਏਕ ਦਿਨ ਸੁੰਦਰੀ ਮਨੋਰਥ ਕੋ ਧਾਰ ਕਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਏ।